ਤਾਂ ਇਸ ਵਕਤ balwinder bhalla ਮੇਰੇ ਨਾਲ ਜੁ- ਜੁੜ ਚੁੱਕੀ ਹੈ, ਜੋ ਜ਼ਖਮੀ ਹਾਲਤ ਦੇ ਵਿੱਚ ਹੈ। ਦੋ ਪੁਲਸੀਆਂ ਨੇ ਬੁਰੀ ਤਰ੍ਹਾਂ ਇਹਨਾਂ ਦੀ ਕੁੱਟਮਾਰ ਕੀਤੀ ਹੈ। ਭੱਲਾ ਜੀ, ਵੀਡੀਓ ਮੈਂ ਦੋ ਦਿਨ ਪਹਿਲਾਂ ਹੀ ਦੇਖ ਲਈ ਸੀ, ਪਰ ਤੁਹਾਡੇ ਨਾਲ ਸੰਪਰਕ ਨਹੀਂ ਹੋ ਪਾਇਆ ਸੀਗਾ। ਮੈਂ ਖਬਰ ਵੀ ਚਲਾਈ ਸੀ। ਹੋਇਆ ਕੀ ਸੀ, ਮੈਂ ਇਹ ਜਾਣਨਾ ਚਾਹੁੰਦਾ, ਅਸਲ ਕਹਾਣੀ ਕੀ ਹੋਈ ਸੀ? ਤੁਸੀਂ ਹੋਟਲ ਦੇ ਵਿੱਚ ਪਿਸ਼ਾਬ ਕਰਨ ਜਾਂਦੇ ਹੋ, ਕੀ ਵਾਪਰਦਾ ਫਿਰ?
ਸਰ, ਮੈਂ ਉਸ ਤੋਂ ਜਦੋਂ ਆਪਣੇ ਹੋਟਲ 'ਚ ਬਾਥਰੂਮ ਕਰਨ ਗਿਆ ਵਾਂ ਤੇ ਉੱਥੇ ਕਮਰੇ 'ਚ ਉਹਨਾਂ ਦੇ ਬਾਹਰ ਨਿਕਲਿਆ ਵਾਸ਼ਰੂਮ 'ਚੋਂ ਤੇ ਉੱਥੇ ਰਿਸੈਪਸ਼ਨ ਤੇ ਦੋ ਆਦਮੀ ਖੜੇ ਸੀ। ਇੱਕ ਨੇ ਯੂਨੀਫਾਰਮ ਪਾਈ ਹੋਈ ਸੀ ਪੰਜਾਬ ਪੁਲਿਸ ਦੀ, ਦੋ ਸਟਾਰ ਲੱਗੇ ਸੀ ਸਬ ਇੰਸਪੈਕਟਰ ਦੇ। ਇੱਕ ਸਿਵਲ 'ਚ ਵਿੱਚ ਹੀ ਲੜਕਾ ਹੌਲੀ ਜਿਹੀ ਉਮਰ ਦਾ ਵਾ ਤੇ ਉਹ ਸਾਹਮਣੇ ਜਿੱਥੋਂ ਗੇਟ 'ਚੋਂ ਆਪਾਂ ਐਂਟਰੀ ਕਰਦੇ ਉੱਥੇ ਗਾੜੀ ਖੜਾ ਸੀ।
ਜੀ।
ਤੇ ਮੈਂ ਉੱਥੇ ਰੁਕ ਗਿਆ, ਰਿਸੈਪਸ਼ਨ ਤੋਂ ਉਸ ਟਾਈਮ ਮੌਕੇ ਤੇ ਨਹੀਂ ਸੀ ਕੋਈ ਹੈਗਾ ਤੇ ਮੈਂ ਰੁਕ ਗਿਆ।
ਜੀ।
ਮੈਨੂੰ ਸ਼ੱਕ ਜਿਹਾ ਆਇਆ ਕਿਸੇ ਗੱਲ ਦਾ ਵੀ ਕੋਈ ਬਾਹਰ ਪੰਜਾਬ ਪੁਲਿਸ ਦੀ ਗੱਡੀ ਨਹੀਂ। ਜਦੋਂ ਮੈਂ ਖੜਾ ਸੀ, ਅੰਦਰ ਐਂਟਰੀ ਕੀਤਾ, ਉਦੋਂ ਤਾਂ ਮੈਨੂੰ ਕੋਈ ਨਜ਼ਰ ਨਹੀਂ ਆਇਆ, ਪਰ ਇੰਨਾ ਜ਼ਰੂਰ ਵੀ ਸਾਈਡਾਂ ਤੇ ਇੱਕ ਐਚ ਆਰ ਨੰਬਰ ਗੱਡੀ ਖੜੀ ਸੀ, ਇੱਕ ਪੀ ਬੀ ਜ਼ੀਰੋ ਥ੍ਰੀ ਗਾੜੀ ਨੰਬਰ ਨਹੀਂ ਮੈਨੂੰ ਪੂਰਾ ਪਤਾ, ਇੰਨਾ ਕੁ ਯਾਦ ਹੈ, ਵਾਈਟ ਕਲਰ ਦੀ ਸਵਿਫਟ ਗੱਡੀ ਖੜੀ ਤੇ ਮੈਂ ਰੁਕ ਗਿਆ ਉੱਥੇ। ਕੋਈ ਜਾਣਨ ਲਈ ਡਾਊਟ ਜਿਹਾ ਲੱਗਾ ਮੈਨੂੰ ਵੀ ਇੱਥੇ ਆਪਾਂ ਤੇ ਤਕਰੀਬਨ ਸ਼ਹਿਰ 'ਚ ਰਹਿੰਦੇ ਹਾਂ, ਲੋਕਲ ਪੁਲਿਸ ਨੂੰ ਸਾਰਾ ਜਾਣਦੇ ਹਾਂ, ਹਰ ਇੱਕ ਦਾ ਚਿਹਰਾ ਪਹਿਚਾਣਦੇ ਹਾਂ ਵੀ ਇਹ ਇਸ ਕੋਈ ਗੱਲਬਾਤ ਕੋਈ ਹੈ ਨਾ ਹੋਏ।
ਜੀ। ਜੀ।
ਤੇ ਉਹਦੇ ਗੱਲ ਕਰਦਾ ਮੈਂ ਉਹਨਾਂ ਨੂੰ ਪੁੱਛਿਆ, ਮੈਂ ਭਾਜੀ ਤੁਸੀਂ ਕਿੱਥੋਂ, ਕੌਣ ਜੇ? ਇਹ ਤੇ ਪਹਿਲਾਂ ਬੋਲਿਆ ਨਹੀਂ ਕੋਈ ਵੀ ਤੇ ਆਪਣੇ ਆਪ ਨੂੰ ਜਿਸ ਤਰ੍ਹਾਂ
ਜੀ।
ਢੱਕਦੇ ਕਿਸੇ ਚੀਜ਼ ਨੂੰ ਵੀ ਕੋਈ ਸ਼ੋਅ ਨਾ ਹੋਵੇ।
ਜੀ।
ਫਿਰ ਮੈਂ ਰੁ- ਰੁਕ ਗਿਆ, ਗੱਲਬਾਤ ਕੀਤੀ, ਦੱਸਿਆ ਮੈਂ ਤਾਂ ਪੱਤਰਕਾਰ ਵੀ, ਮੇਰੀ ਦੁਕਾਨ ਵੀ ਆ। ਤੇ ਇਹ ਫੋਨ ਤੇ ਥਾਂ ਆਪਣਾ ਧਿਆਨ ਕਰਕੇ ਲੱਗੇ ਰਹੇ। ਬਾਅਦ ਚ ਫਿਰ ਮੈਂ ਪੁੱਛਿਆ, ਮੈਂ ਭਾਜੀ ਕਿਸ ਤਰ੍ਹਾਂ, ਮੈਂ ਸ਼ੱਕ ਜਿਹਾ ਪੈ ਗਿਆ, ਮੈਂ ਰੁਕ ਗਿਆ। ਉਹਨੇ ਕਿਹਾ ਵੀ ਮੈਂ ਸਬ ਇੰਸਪੈਕਟਰ ਆ।
ਜੀ।
ਸਬ ਸਬ ਇੰਸਪੈਕਟਰ ਆ। ਤੇ ਮੈਂ ਜੀ ਉਹ ਤੇ ਮੈਨੂੰ ਲੱਗਦਾ ਵੀ ਉਹਨਾਂ ਨੇ ਵਰਦੀ ਪਾਈ ਸਬ ਇੰਸਪੈਕਟਰ ਨੇ, ਪਰ ਤੁਹਾਡਾ ਨਹੀਂ ਲੱਗਦਾ, ਚਲੋ ਹੋ ਵੀ ਸਕਦੇ ਆ, ਕੋਈ ਦਿੱਕਤ ਨਹੀਂ। ਇਸੇ ਗੱਲ ਤੋਂ ਕਰਦਿਆਂ ਕਰਦਿਆਂ ਕੋਈ ਗੱਲ ਵਧੀ ਆ ਤੇ ਉਹਨੇ ਮੁੜ ਕੇ ਇਹਨੂੰ ਕਿਹਾ ਵੀ ਤੁਸੀਂ ਇਹਨੂੰ ਬਾਹਰ ਲੈ ਆਓ। ਮੈਂ ਵੀ ਤੁਸੀਂ ਸਬ ਇੰਸਪੈਕਟਰ ਠੀਕ ਹੋਵੋਗੇ, ਪਰ ਜਿਹੜੀ ਵੀ ਗੱਲ ਕਰਨੀ ਮੇਰੇ ਨਾਲ ਇੱਥੇ ਤੁਸੀਂ ਇੱਥੇ ਕਰੋ।
ਜੀ।
ਤੇ ਉਸ ਤੋਂ ਬਾਅਦ ਮੈਨੂੰ ਇਹ ਵੀ ਸ਼ੱਕ ਸੀ ਪੈ ਗਿਆ ਵੀ ਇਹਨਾਂ ਨੇ ਜਿਹੜਾ ਮੈਨੂੰ ਬਾਹਰ ਖੜਨ ਦੀ ਕੋਸ਼ਿਸ਼ ਕਰ ਰਹੇ ਆ ਵੀ ਇਹਦਾ ਮਤਲਬ ਕੋਈ ਕੁੱਟਮਾਰ ਇਹਨਾਂ ਨੇ ਕਰਨੀ ਆ, ਇੱਥੇ ਸੀਸੀਟੀਵੀ ਕੈਮਰਾ ਹੋ ਸਕਦਾ ਲੱਗਾ ਤੇ ਸਾਡਾ ਕੋਈ ਰਿਕਾਰਡ ਨਾ ਹੋਵੇ।
ਜੀ।
ਤੇ ਮੈਂ ਇਹਨਾਂ ਨੂੰ ਫੇਰ ਕਿਹਾ, ਮੈਂ ਕਿਹਾ ਮੈਂ ਇੱਥੇ ਕਰੋ ਜੋ ਗੱਲ ਕਰਨੀ ਹੈ, ਪਰ ਇਹ ਨਹੀਂ ਟਲੇ। ਉਹਨੇ ਇਸ਼ਾਰਾ ਮਾਰਿਆ, ਪਿੱਛੇ ਜਿਹੜਾ ਖੜਾ ਸੀ ਵਰਦੀਧਾਰੀ, ਉਹਨੇ ਮੇਰੇ ਫੜ ਕੇ ਪਿੱਛੋਂ ਲਾ ਕੋਈ ਚੀਜ਼ ਮਾਰੀ, ਧੱਕਾ ਮਾਰ ਕੇ ਧੂ ਕੇ ਮੈਨੂੰ ਕਾਲਰ ਤੋਂ ਲੈ ਗਏ ਨੇ ਬਾਹਰ। ਉੱਥੇ ਕੁੱਟਮਾਰ ਕਰਦੇ ਲੈ ਗਏ ਨੇ, ਇਹਨੇ ਪਤਾ ਨਹੀਂ ਮੇਰੇ ਕੀ ਮਾਰਿਆ ਵਾ। ਮੈਂ ਉੱਥੇ ਪਾਣੀ ਖੜਾ ਸੀ, ਬਰਸਾਤ ਹੋਈ ਸੀ, ਪਾਣੀ 'ਚ ਡਿੱਗ ਪਿਆ ਵਾ।
ਜੀ।
ਤੇ ਬਾਅਦ ਚ ਮੈਨੂੰ ਜਦੋਂ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਆਈਆਂ ਨੇ, ਮੈਂ ਤਾਂ ਹਸਪੀਟਲ ਦਾਖਲ ਕਰਵਾਤਾ ਸੀ, ਮੈਨੂੰ ਸਾਰੇ ਲਾਗੇ ਨਜ਼ਦੀਕ ਸਾਰੇ ਰਿਸ਼ਤੇਦਾਰਾਂ ਨੇ ਵੀ, ਜਿਹੜੇ ਯਾਰ ਦੋਸਤ ਸੀ। ਫਿਰ ਅਗਲੇ ਦਿਨ ਮੈਨੂੰ ਪਤਾ ਲੱਗਾ ਵਾ ਸੀਸੀਟੀਵੀ ਕੈਮਰੇ ਦੇ ਵੇਖ ਕੇ ਵੀ ਇਹ ਤੇ ਮੈਨੂੰ ਪਾਣੀ ਦੇ ਵਿੱਚ ਵੀ ਉੱਥੇ ਡਿੱਗੇ ਨੂੰ ਕੁੱਟਦੇ ਰਹੇ ਆ, ਮਾਰਦੇ ਰਹੇ ਆ। ਅਣਮਨੁੱਖੀ ਤਸ਼ੱਦਦ ਇਹਨਾਂ ਨੇ ਮੈਨੂੰ ਕੀਤਾ, ਮੈਨੂੰ ਤੇ ਮਾਰ ਕੇ ਸੁੱਟ ਗਏ। ਫਿਰ ਦੇਖਣ ਆਏ ਨੇ ਵੀ ਜਿੰਦਾ ਵਾ ਕਿ ਜਾਂ ਹੈਗਾ ਵਾ।
ਤੁਹਾਡੀ ਪੁਲਿਸ ਨੇ ਉਦੋਂ ਕੋਈ ਗੱਲਬਾਤ ਨਹੀਂ ਸੁਣੀ, ਕੋਈ ਜ਼ਿਆਦਾ ਗੱਲਬਾਤ ਨਹੀਂ ਸੁਣੀ ਪੁਲਿਸ ਨੇ ਵੀ?
ਨਹੀਂ ਜੀ, ਉਦੋਂ ਇਹ ਹੋਇਆ ਵੀ ਜਦੋਂ ਮੈਂ ਹੋਸਪਿਟਲ ਸੀ, ਮੈਨੂੰ ਇਹ ਚੀਜ਼ ਦਾ ਨਹੀਂ ਸੀ ਪਤਾ, ਪਰ ਇਹਨਾਂ ਨੇ ਕੋਈ ਉੱਥੇ ਐਲੀਗੇਸ਼ਨ ਇਹ ਲਗਾਏ ਵੀ ਇਹਨੇ ਡਿੱਗ ਪਿਆ ਵਾ, ਇਹਨਾਂ ਨੇ ਦੌੜਨ ਦੀ ਕੋਸ਼ਿਸ਼ ਕੀਤੀ ਆ, ਜਿਹੜੀ ਪਤਾ ਲੱਗਾ ਅੱਜ ਵੀ ਮੈਨੂੰ ਪਤਾ ਇਹਨਾਂ ਦੇ ਮੈਂ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਕਰਵਾ ਰਿਹਾ। ਇਹਨਾਂ ਨੂੰ ਇਹਨਾਂ ਨੂੰ ਬੁਲਾਇਆ ਗਿਆ ਵਾ ਵੀ ਤੁਸੀਂ ਵਾਪਸ ਆਓ। ਇਹਨਾਂ ਨੇ ਉੱਥੇ ਜਵਾਬ ਦਿੱਤਾ ਵਾ ਵੀ ਇਹ ਡਿੱਗ ਪਿਆ ਪੌੜੀਆਂ ਤੋਂ, ਤੇ ਉਹਨਾਂ ਨੇ ਸਾਡੇ ਪਰਿਵਾਰਕ ਮੈਂਬਰਾਂ ਨੇ ਇਹ ਸ਼ੰਕਾ ਜ਼ਾਹਿਰ ਕੀਤੀ ਵੀ ਹੋ ਸਕਦਾ ਡਿੱਗ ਪਿਆ ਹੋਣਾ, ਚਲੋ ਕੋਈ ਗੱਲ ਨਹੀਂ। ਉੱਥੇ ਫਿਰ ਜਦੋਂ ਜਿਨ੍ਹਾਂ ਦੇ ਨਜ਼ਦੀਕ ਸੀਸੀਟੀਵੀ ਕੈਮਰਾ ਸੀ, ਉਹਨਾਂ ਨੇ ਦੇਖਿਆ ਵੀ ਇਹਨਾਂ ਨੇ ਇਹ ਡਿੱਗਿਆ ਨਹੀਂ, ਇਹਨਾਂ ਨੇ ਇਹਨੂੰ ਕੁੱਟ ਮਾਰ ਕੇ ਇਹਨੂੰ ਮਾਰ ਕੇ ਸੁੱਟਤਾ ਉੱਥੇ। ਤੇ ਆਹ ਕਹਾਣੀ ਉਹਨਾਂ ਨੇ ਕੈਮਰੇ ਦੀ ਰਿਕਾਰਡਿੰਗ ਦੇਖੀ।
ਤੁਹਾਨੂੰ ਅੱਧ ਅੱਧਮਰਾ ਕਰਕੇ ਸਿੱਟ ਗਏ ਸੀ, ਤੁਹਾਨੂੰ ਤਾਂ ਹੋਸ਼ ਵੀ ਨਹੀਂ ਸੀ।
ਬਿਲਕੁਲ ਅੱਧ ਅੱਧ ਮਰਾ ਮੈਂ ਮੇਰੇ ਤਾਂ ਮੈਂ ਮਾਰੀ ਗਿਆ ਸੀ, ਮੈਨੂੰ ਥੋੜਾ ਪਤਾ ਸੀ ਕੋਈ। ਮੈਂ ਤੇ ਕੈਮਰਾ ਦੇਖਿਆ ਜਦੋਂ, ਮੈਂ ਤੇ ਕਾਫੀ ਦੇਰ ਫੁਟੇਜ ਆ ਕੈਮਰੇ ਤੇ, ਮੈਂ ਤੇ ਬੇਹੋਸ਼ ਹੀ ਪਾਣੀ 'ਚ ਪਿਆ ਰਿਹਾ ਵਾ।
ਅੱਛਾ, ਇਹਨਾਂ ਨਾਲ ਕੋਈ ਔਰਤਾਂ ਵੀ ਆਈਆਂ ਸੀ? ਕਿਉਂਕਿ ਇਹ ਗੱਲ ਚੱਲੀ ਕਿ ਇਹਨਾਂ ਨਾਲ ਉਹ
ਨਹੀਂ ਸਰ, ਔਰਤਾਂ ਦੀ ਜਿਹੜੀ ਗੱਲ ਚੱਲਦੀ ਆ ਉਹਦੇ ਵਿੱਚ ਸਰ ਇਹ ਹੈਗਾ ਵਾ, ਇਹਨਾਂ ਨੇ ਜਿਹੜੀ ਸਾਡੇ ਲੋਕਲ ਪੁਲਿਸ ਆ, ਕੋਈ ਸਾਡੇ ਪੱਤਰਕਾਰ ਸਾਥੀ, ਉਹਨਾਂ ਨੂੰ ਕਿਹਾ ਵੀ ਇਹ ਜਿਹੜੀਆਂ ਕੋਈ ਸਾਡੀ ਵਾਈਫ ਆਈਆਂ ਉਹਨਾਂ ਬਾਰੇ ਨੇ ਗਲਤ ਕੀਤਾ ਵਾ, ਕਿਹਾ ਵਾ ਵੀ ਇਹ ਤੁਹਾਡੀ ਵਾਈਫ ਹੈ ਕਿ ਜਾਂ ਤੁਸੀਂ ਕੁਝ ਹੋਰ ਜਨਾਨੀਆਂ ਲੈ ਕੇ ਆਏ। ਮੈਨੂੰ ਉਸ ਚੀਜ਼ ਬਾਰੇ ਨਹੀਂ ਪਤਾ, ਨਾ ਮੈਂ ਗੱਲ ਕੀਤੀ ਇਹਨਾਂ ਦੇ ਕਹਿਣ ਮੁਤਾਬਕ। ਹਾਂ, ਇਹ ਜ਼ਰੂਰ ਆ ਵੀ ਜਦੋਂ ਕੈਮ
ਨਹੀਂ, ਚਲੋ ਪਰਿਵਾਰਕ ਮੈਂਬਰ ਆ, ਵੱਖਰੀ ਗੱਲ ਆ, ਪਰ ਕੀ ਔਰਤਾਂ ਆਈਆਂ ਸੀ ਇਹਨਾਂ ਨਾਲ ਹੋਟਲ ਦੇ ਵਿੱਚ?
ਆਈਆਂ, ਮੈਂ ਸਰ ਤੁਹਾਨੂੰ ਇਹੋ ਦੱਸਣ ਵਾ ਵੀ ਜਦੋਂ ਇਹ ਹੋਟਲ ਚੋਂ ਆਪਣਾ ਬਾਹਰ ਨਿਕਲਦੇ ਆ, ਉਹ ਮੈਨੂੰ ਮਾਰਦੇ ਕੁੱਟਦੇ, ਉਦੋਂ ਲੇਡੀਜ਼ ਦੋ ਤਿੰਨ ਨਿਕਲੀਆਂ ਨੇ ਜਿਹੜੀਆਂ ਦਵਾ ਦਵ ਫਰਾਰ ਹੋ ਗਈਆਂ ਨੇ। ਪਰ ਇਹਨਾਂ ਨੇ ਗੱਲ ਕਹੀ ਹੈ ਵੀ ਸਾਡੀਆਂ ਵਾਈਫ ਸੀ ਜਿਹੜੀਆਂ, ਪੁਲਿਸ ਨੂੰ ਵੀ ਕਿਹਾ ਵਾ, ਉੱਥੇ ਲੋਕਾਂ ਨੂੰ ਵੀ ਕਿਹਾ, ਤੇ ਇਹਨੇ ਮੇਰੇ ਗਲਤ ਕੀਤਾ। ਜੇ ਸਰ ਇੱਕ ਗੱਲ ਬਣਦੀ, ਜੇ ਇਹਨਾਂ ਦੀ ਵਾਈਫ ਸੀ ਤੇ ਇਹ ਐਕਟਿਵਾ ਤੇ ਬਠਿੰਡਾ ਤੋਂ ਕੀ ਕਰਨ ਆਈਆਂ?
ਉਹ ਜਿਹੜੀ ਸੀਸੀਟੀਵੀ ਦੇ ਵਿੱਚ ਦਿਖ ਰਹੀਆਂ, ਉਹ ਐਕਟਿਵਾ ਤੇ ਆਈਆਂ ਸੀਗੀਆਂ?
ਕੋਈ ਨਾ ਕੋਈ ਕੋਈ ਨਾ ਕੋਈ ਹਾਂਜੀ, ਐਕਟਿਵਾ ਦੇ ਤੇ ਉਹ ਸੀਸੀਟੀਵੀ ਕੈਮਰੇ ਤੁਸੀਂ ਦੇਖ ਲਓ, ਅਲੱਗ-ਅਲੱਗ ਉਹਦੇ ਵਿਊ ਹੈਗੇ ਨੇ, ਉਹ ਚੋਂ ਮੌਕੇ ਤੋਂ ਗਈਆਂ ਨੇ। ਉਹ ਕੌਣ ਆ, ਕਿੱਥੋਂ ਆਈਆਂ, ਕੌਣ, ਉਹਦੇ ਬਾਰੇ ਮੈਨੂੰ ਨਹੀਂ ਕੋਈ ਜਾਣਕਾਰੀ।
ਅੱਛਾ, ਤੁਹਾਨੂੰ ਲੱਗਦਾ ਕਿ ਇਹਨਾਂ ਨੇ ਜੋ ਆਪਾਂ ਕੀ ਕੀ ਹੋਟਲ ਦੇ ਵਿੱਚ ਜਿਵੇਂ ਜਿਸਮ ਫਰੋਸ਼ੀ ਦੇ ਧੰਦੇ ਚੱਲਦੇ, ਕਿਉਂਕਿ ਅਕਸਰ ਪੁਲਿਸ ਰੇਡਾਂ ਕਰਦੀ ਹੁੰਦੀ ਹੈ, ਪਰ ਇੱਥੇ ਆਪ ਹੀ ਕਿਤੇ ਨਾ ਕਿਤੇ ਕਿਉਂਕਿ ਸ਼ੱਕ ਸੀਗਾ ਤੁਹਾਨੂੰ, ਇੱਕ ਪੱਤਰਕਾਰ ਦੇ ਤੌਰ ਤੇ ਜਗਿਆਸਾ ਹੁੰਦੀ ਹੈ ਕਿ ਪਤਾ ਲੱਗੇ ਕਿ ਆਖਰਕਾਰ ਕੌਣ ਵਿਅਕਤੀ ਹੈ, ਤਾਂ ਉਸੇ ਦੇ ਸ਼ੰਕੇ ਕਰਕੇ ਤੁਹਾਡੇ ਨਾਲ ਕੁੱਟਮਾਰ ਕੀਤੀ ਇਹਨਾਂ ਨੇ।
ਬਿਲਕੁਲ ਸਰ, ਹੋ ਸਕਦਾ ਇਸੇ ਮੈਂ ਸਰ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ ਪੁਲਿਸ ਦੀ ਵਰਦੀ ਵਿੱਚ ਕਿੰਨੇ ਕੋਈ ਅਪਰਾਧੀ ਕਈ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਆ। ਮੈਂ ਤੇ ਇੱਕ ਆਪਣੇ ਪੱਤਰਕਾਰੀ ਦੇ ਹਿਸਾਬ ਨਾਲ ਮੈਨੂੰ ਲੱਗਾ ਕੋਈ ਦੌੜ ਤੇ ਮੈਂ ਉਸ ਚੀਜ਼ ਦੀ ਛਾਣਬੀਨ ਕਰਨੀ, ਮੈਨੂੰ ਇਹ ਚੀਜ਼ ਦੀ ਪੈ ਗਈ, ਮੈਨੂੰ ਅੱਜ ਮੌਤ ਦੇ ਘਾਟ ਉਤਾਰ ਕੇ ਚਲੇ ਗਏ। ਮੈਨੂੰ ਉੱਥੇ ਨਾ ਚੁੱਕਦੇ, ਜਿੱਦਾਂ ਪਾਣੀ ਦੇ ਵਿੱਚ ਪਿਆ ਸੀ, ਮੈਂ ਤੇ ਇੱਕ ਕਿਸਮ ਦਾ ਮਰ ਹੀ ਗਿਆ ਸੀ ਨਾ।
ਤੇ ਹੁਣ ਹੁਣ ਤੁਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈ, ਹੁਣ ਤੁਸੀਂ ਸੰਤੁਸ਼ਟ ਹੋ ਉਸ ਤੋਂ?
ਹਾਂਜੀ ਸਰ, ਐਫ ਆਈ ਆਰ ਦਰਜ ਹੋ ਗਈ ਆ ਦੋ ਆਪਣਾ ਅਗਸਤ ਦੀ, ਤੇ ਉਹਦੇ ਵਿੱਚ ਜਦੋਂ ਹੈਰਾਨੀ ਦੀ ਗੱਲ ਹੈ ਵੀ ਜਦੋਂ ਪੁਲਿਸ ਨੂੰ ਆਪਣਾ ਇਹਨਾਂ ਨੂੰ ਬੰਦੇ ਪਹਿਲੀ ਤਰੀਕ ਨੂੰ ਵੀ ਫੜਾ ਦਿੱਤੇ ਗਏ ਸੀ, ਠੀਕ ਹੈ। ਉਹਦੇ ਬਾਅਦ ਜੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ ਹੈ, ਦੋ ਤਰੀਕ ਨੂੰ ਕੀਤੀ ਮੇਰੇ ਬਿਆਨਾਂ ਦੇ ਆਧਾਰ ਤੇ, ਜੋ ਮੈਨੂੰ ਪਤਾ ਸੀ, ਜੋ ਮੈਨੂੰ ਹੋਸ਼ ਸੀ, ਉਸ ਮੁਤਾਬਕ ਉਹਨਾਂ ਕੁ ਮੈਂ ਬਿਆਨ ਦੇ ਚੁੱਕਾ ਉਹਨਾਂ ਨੂੰ, ਉਹਦੇ ਮੁਤਾਬਕ ਹੋ ਗਿਆ। ਫਿਰ ਉਹਦੇ ਚ ਉਹਨਾਂ ਨੇ ਅਨਨੋਨ ਬੰਦਿਆਂ ਦੇ, ਇਹਨਾਂ ਨੇ ਅਣਪਛਾਤਿਆਂ ਦੇ ਐਫ ਆਈ ਆਰ ਕਰਤੀ। ਇਹ ਜ਼ਿਕਰ ਕਰਤਾ ਵੀ ਦੋ ਸਬ ਇੰਸਪੈਕਟਰ ਸਨ, ਜਦ ਕਿ ਪੁਲਿਸ ਨੂੰ ਪਹਿਲਾਂ ਹੀ ਬੰਦੇ ਫੜਾ ਦਿੱਤੇ ਗਏ ਸਨ। ਫਿਰ ਇਹਨਾਂ ਨੇ ਪੰਜ ਤਰੀਕ ਨੂੰ ਨਾਮਜ਼ਦ ਕੀਤੇ। ਜਦੋਂ ਬਟਾਲਾ ਮੀਡੀਆ ਇਕੱਠਾ ਹੋਇਆ, ਬਟਾਲਾ ਮੀਡੀਆ ਨੇ ਇਹ ਗੱਲ ਕੀਤੀ ਵੀ ਸਾਡੇ ਸਾਥੀ ਨਾਲ ਧੱਕਾ ਕੀਤਾ ਵਾ, ਫਿਰ ਇਹਨਾਂ ਨੇ ਉਹ ਜਾ ਕੇ ਨਾਮਜ਼ਦ ਬੰਦੇ ਕੀਤੇ। ਪਰ ਮੇਰਾ ਜਿਹੜੀਆਂ ਜਿੱਦਾਂ ਮਨੁੱਖੀ ਤਸ਼ੱਦਦ ਮੇਰੇ ਤੇ ਕੀਤਾ ਵਾ, ਮੈਂ ਚਾਹੁੰਦਾ ਵੀ ਗਾਂਹ ਕਿਸੇ ਦੇ ਵੀ ਇੱਦਾਂ ਦਾ ਨਾ ਹੋਵੇ, ਇਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ।
ਤੁਹਾਡੇ ਤੋਂ ਕੋਈ ਪ੍ਰੈਸ਼ਰ ਵੀ ਪੈ ਰਿਹਾ ਰਾਜੀਨਾਮਾ ਕਰਨ ਨੂੰ, ਕੋਈ ਅਜਿਹਾ ਤਾਂ ਨਹੀਂ ਹੋ ਰਿਹਾ?
ਹਾਂਜੀ, ਮੈਨੂੰ ਪਿਆ ਜੀ ਪ੍ਰੈਸ਼ਰ, ਮੈਨੂੰ ਪਿਆ ਵਾ ਵੀ ਕੰਪਰੋਮਾਈਜ਼ ਕਰ ਲਓ, ਇਹਨਾਂ 'ਚ ਕੱਖ ਨਹੀਂ ਬਣਦਾ ਹੁੰਦਾ, ਕਿਸੇ ਨਾਲ ਵੈਰ ਨਹੀਂ ਪਾਈਦਾ, ਜੇ ਹੈ ਉਹ। ਤੇ ਇੱਕੋ ਗੱਲ ਹੈ ਜੀ, ਆਪਾਂ ਜੇ ਵੈਰਾਂ ਦੇ ਚੱਕਰਾਂ 'ਚ ਵੇਖਣਾ ਤਾਂ ਆਪਾਂ ਪੱਤਰਕਾਰਾਂ ਦੀ ਕਲਮ ਨਾ ਚੁੱਕਦੇ।
ਤੇ ਹੁਣ ਤੁਸੀਂ ਡਟ ਕੇ ਲੜੋਗੇ ਇਸ ਕੀ ਜਿਹੜੇ ਮੁਲਾਜ਼ਮ ਹੈਗੇ, ਦੋ ਪੁਲਿਸ ਮੁਲਾਜ਼ਮ ਜਿਨ੍ਹਾਂ ਨੇ ਤੁਹਾਡੇ ਤੇ ਅਣਮਨੁੱਖੀ ਤਸ਼ੱਦਦ ਕੀਤਾ, ਜੋ ਦਿਖ ਵੀ ਰਿਹਾ ਕਿ ਇਹਨਾਂ ਨੂੰ ਅੱਗੇ ਅਦਾਲਤਾਂ ਤੱਕ ਵੀ ਲੈ ਕੇ ਜਾਓਗੇ?
ਜ਼ਰੂਰ ਮੈਂ ਜ਼ਰੂਰ ਜ਼ਰੂਰ ਸਰ, ਮੈਂ ਲੈ ਕੇ ਜਾਊਂਗਾ। ਅੱਜ ਮੇਰੇ ਨਾਲ ਹੋਇਆ ਘਟਨਾ ਮੇਰੇ ਨਾਲ ਵਾਪਰੀ ਆ, ਗਾਂਹ ਕਿਸੇ ਹੋਰ ਨਾਲ ਨਾ ਵਾਪਰੇ। ਮੈਨੂੰ ਇੱਥੋਂ ਤੱਕ ਵੀ ਕਿਹਾ ਵਾ ਕਿ ਤੁਹਾਡੀ ਵੀਡੀਓ ਵਾਇਰਲ ਹੋ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੇਰੀ ਕਿਸਮਤ ਤੇ ਕੁਝ ਜੋ ਲਿਖਿਆ ਸੀ ਪ੍ਰਮਾਤਮਾ ਨੇ ਮੇਰੇ ਨਾਲ ਭੋਗਿਆ ਗਿਆ, ਮੈਨੂੰ ਕੋਈ ਦਿੱਕਤ ਨਹੀਂ। ਗਾਂਹ ਕਿਸੇ ਦੇ ਧੀ ਪੁੱਤ ਨਾਲ ਕੋਈ ਏਦਾਂ ਦਾ ਕੋਈ ਜ਼ੁਲਮ ਨਾ ਕਰੇ।
ਨਹੀਂ ਜੇ ਉਹ ਤਾਂ ਠੀਕ ਹੈ, ਉੱਥੇ ਕੈਮਰਾ ਲੱਗਿਆ ਹੋਇਆ ਸੀ, ਉਹ ਅਣਮਨੁੱਖੀ ਤਸ਼ੱਦਦ ਕੈਮਰੇ 'ਚ ਕੈਦ ਹੋ ਗਿਆ। ਅਜਿਹੇ ਪਤਾ ਨਹੀਂ ਇਹ ਕਿੰਨਿਆਂ ਨੂੰ ਕੁੱਟਦੇ ਹੋਣੇ, ਕਿੰਨਿਆਂ ਨੂੰ ਅਜਿਹਾ ਤਸ਼ੱਦਦ ਢਾਉਂਦੇ ਹੋਣੇ ਜੋ ਅਨ
ਬਿਲਕੁਲ ਜੀ, ਬਿਲਕੁਲ ਜੀ। ਮੇਰੇ ਇੱਕ ਮਨ 'ਚ ਹੋਰ ਬਾਰ-ਬਾਰ ਇਹ ਖਿਆਲ ਆ ਰਿਹਾ ਹੈ ਵੀ ਪਰਮਾਤਮਾ ਨੇ ਮੈਨੂੰ ਬਚਾ ਲਿਆ ਵਾ। ਜੇ ਇਨ ਕੇਸ ਇਹ ਮੈਨੂੰ ਬਾਹਰ ਨਾ ਲੈ ਕੇ ਜਾਂਦੇ, ਉੱਥੇ ਬੇਸਮੈਂਟ ਹੋਟਲ ਦੇ ਅੰਦਰ ਥੱਲੇ, ਜੇ ਉੱਥੇ ਕੁੱਟਮਾਰ ਕਰਦੇ, ਉੱਥੇ ਸੁੱਟ ਜਾਂਦੇ, ਤੇ ਮੇਰਾ ਕਈ ਕਈ ਚਿਰ ਪਤਾ ਨਹੀਂ ਸੀ ਲੱਗਣਾ ਕਿਸੇ ਨੂੰ।
ਤੇ ਤੁਹਾਨੂੰ ਲੋਕਲਸ ਨੇ ਉੱਥੋਂ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਹੁਣ ਤੁਸੀਂ ਠੀਕ ਹੋ, ਘਰੇ ਆ ਗਏ ਤੁਸੀਂ
ਮੈਂ ਸਰ ਨਹੀਂ ਸਰ, ਹਸਪੀਟਲ ਨਹੀਂ ਜੀ।
ਹਸਪੀਟਲੋਂ? ਉਹਨਾਂ ਦੀ ਗ੍ਰਿਫਤਾਰੀ ਕਰ ਰਹੇ ਪੁਲਿਸ ਮੁਲਾਜ਼ਮਾਂ ਦੀ ਜਾਂ ਨਹੀਂ ਕਰ ਰਹੇ?
ਹਾਂਜੀ ਨਹੀਂ ਸਰ, ਹਜੇ ਮੈਨੂੰ ਉਹਦੇ ਬਾਰੇ ਨਹੀਂ ਕੋਈ ਜਾਣਕਾਰੀ ਮਿਲੀ ਜੀ।
ਤੁਸੀਂ ਮੰਗ ਕਰ ਰਹੇ ਹੋ ਗ੍ਰਿਫਤਾਰੀ ਦੀ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ?
ਬਿਲਕੁਲ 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 ਜੀ। ਮੈਂ ਤੇ ਉਹ ਮੰਗ ਕਰਦਾ ਜੀ, ਇਹੋ ਜਿਹੇ ਜਿਹੜੇ ਪੰਜਾਬ ਪੁਲਿਸ ਦਾ ਅਕਸ ਖਰਾਬ ਕਰਦੇ ਆ, ਇਹਨਾਂ ਨੂੰ ਨੌਕਰੀ ਤੇ ਰੱਖਣ ਦਾ ਕੋਈ ਅਧਿਕਾਰ ਨਹੀਂ ਬਣਦਾ ਜੀ।
ਕੀ ਕਤਲ ਦੀ ਕੋਸ਼ਿਸ਼ ਦਾ ਮੁਕੱਦਮਾ ਦਰਜ ਕਰਵਾਇਆ ਜਾਂ ਕੋਈ ਹਲਕੀਆਂ ਧਾਰਾਵਾਂ ਪੁਲਿਸ ਨੇ ਲਾ ਦਿੱਤੀਆਂ?
ਨਹੀਂ ਜੀ, ਹਜੇ ਫਿਲਹਾਲ ਉਹਨਾਂ ਨੇ ਹਲਕੀਆਂ ਧਾਰਾਂ ਲਾਈਆਂ ਨੇ, ਪਰ ਜਿਸ ਤਰ੍ਹਾਂ ਮੈਨੂੰ ਮਾਰ ਕੇ ਸੁੱਟ ਗਏ ਨੇ, ਪਰ ਧਾਰਾਵਾਂ ਇਹਨਾਂ ਦੇ ਉੱਤੇ ਲੱਗਣੀਆਂ ਚਾਹੀਦੀਆਂ ਨੇ ਵੀ ਕਤਲ ਦੀਆਂ। ਮੇਰਾ ਤੇ ਕਤਲ ਹੀ ਕਰਕੇ ਗਏ, ਉਹਦੇ ਰੱਬ ਨੇ ਮੈਨੂੰ ਬਚਾ ਲਿਆ
ਠੀਕ ਹੈ, ਤੁਸੀਂ ਸੁਰੱਖਿਅਤ ਰਹੋ ਭੱਲਾ ਜੀ, ਧੰਨਵਾਦ ਤੁਹਾਡਾ ਜੁੜੀ ਜਾਣਕਾਰੀ ਸਾਂਝੀ ਕੀਤੀ।
ਜੀ। ਧੰਨਵਾਦ ਸਰ।